ਦੀ ਫਿਲਮ ਐਮਰਜੈਂਸੀ ਦਾ ਵੀ ਮੁਕਤਸਰ ਸਾਹਿਬ ਦੇ ਵਿੱਚ ਵਿਰੋਧ ਕਰਦਿਆਂ ਅਕਾਲੀ ਦਲ ਦੇ ਦਿੱਗਜ ਆਗੂ ਜਗਜੀਤ ਸਿੰਘ ਹਨੀ ਬਰਾੜ ਫ਼ੱਤਣਵਾਲਾ ਨੇ ਆਖਿਆ ਹੈ ਕਿ ਜਿਸ ਫਿਲਮ ਦੇ ਰਾਹੀਂ ਪੰਜਾਬ ਦੇ ਵੱਡ ਵਡੇਰਿਆਂ, ਸੰਘਰਸ਼ੀ ਯੋਧਿਆਂ ਅਤੇ ਮਾਵਾਂ ਭੈਣਾਂ ਦਾ ਅਪਮਾਨ ਕੀਤਾ ਗਿਆ ਹੋਵੇ, ਅਜਿਹੀ ਫਿਲਮ ਨੂੰ ਆਪਣੇ ਸਿਨੇਮਾ ਘਰ ਦੇ ਵਿੱਚ ਲਗਾਉਣ ਬਾਰੇ ਸੋਚ ਵੀ ਨਹੀਂ ਸਕਦੇ। ਉਹਨਾਂ ਆਖਿਆ ਹੈ ਕਿ ਅਜਿਹੀਆਂ ਫਿਲਮਾਂ ਨੂੰ ਆਪਣੇ ਸਿਨੇਮਾ ਘਰ ਦੇ ਵਿੱਚ ਲਗਾ ਕੇ ਕਮਾਈ ਕਰਨ ਦੇ ਨਾਲੋਂ ਵਿਹਲੇ ਬੈਠਣਾ ਅਤੇ ਕਾਰੋਬਾਰ ਵਿੱਚ ਘਾਟਾ ਝੱਲਣਾ ਵੀ ਬਿਹਤਰ ਵਿਕਲਪ ਹੈ।
ਉਹ ਹੀਰੋਇਨ ਆ ਜਿਹਨੇ ਸਾਡੇ ਕੌਮ ਤੇ ਹਮਲਾ ਕੀਤਾ, ਸਾਡੀ ਜਾਤ ਤੇ ਹਮਲਾ ਕੀਤਾ, ਸਾਡੀਆਂ ਮਾਵਾਂ ਭੈਣਾਂ ਬਾਰੇ ਬੋਲੀ। ਮੈਨੂੰ 2 ਦਿਨ ਹੋ ਗਏ ਸ਼੍ਰੀ ਮੁਕਤਸਰ ਸਾਹਿਬ ਦੇ ਪ੍ਰਸ਼ਾਸਨ ਦੇ, ਪੁਲਿਸ ਅਫਸਰਾਂ ਦੇ, ਸਿੱਖ ਬੁੱਧੀਜੀਵੀਆਂ ਦੇ, ਪੰਥਕ ਜਥੇਬੰਦੀਆਂ ਦੇ ਮੈਨੂੰ ਟੈਲੀਫੋਨ ਆਏ ਵੀ ਤੁਸੀਂ ਇਹ ਐਮਰਜੈਂਸੀ ਵਰਗੀ ਫਿਲਮ ਲਾ ਰਹੇ ਹੋ। ਤੇ ਮੇਰੇ ਇੱਕੋ ਜਵਾਬ ਸੀ, ਜਿਸ ਔਰਤ ਨੇ ਸਾਡੀ ਕੌਮ ਬਾਰੇ, ਸਾਡੇ ਪੰਜਾਬ ਬਾਰੇ, ਸਾਡੇ ਵਿਰਸੇ ਬਾਰੇ ਅਪਸ਼ਬਦ ਕਹੇ, ਮਤਲਬ ਹੀ ਨਹੀਂ ਬਣਦਾ ਉਸ ਔਰਤ ਦੀ ਫਿਲਮ ਲਾਉਣ ਦਾ। ਔਰ ਇਸ ਹੀਰੋਇਨ ਦੀ ਫਿਲਮ ਪੰਜਾਬ ਦੇ ਵਿੱਚ ਓਨਾ ਚਿਰ ਨਹੀਂ ਲਾਉਣੀ ਚਾਹੀਦੀ ਜਿੰਨਾ ਚਿਰ ਇਹ ਖਨੌਰੀ ਵਿਖੇ ਬਾਰਡਰ ਤੇ ਬੈਠੇ ਸਰਦਾਰ Jagjit Singh Dallewal ਸਾਹਿਬ, ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਮੁੱਚੇ ਕਿਸਾਨਾਂ ਤੋਂ, ਸਮੁੱਚੀ ਸਿੱਖ ਕੌਮ ਤੋਂ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜਾ ਕੇ, ਸਾਰੇ ਗੁਰਧਾਮਾਂ ਤੇ ਜਿੰਨੇ ਵੀ ਤਖਤ ਆ ਉਹਨਾਂ ਤੇ ਜਾ ਕੇ ਜਿੰਨਾ ਚਿਰ ਮੱਥਾ ਨਹੀਂ ਰਗੜਦੀ, ਨੱਕ ਨਹੀਂ ਰਗੜਦੀ, ਓਨਾ ਚਿਰ ਇਹਨੂੰ ਮਾਫੀ ਨਹੀਂ ਦੇਣੀ ਚਾਹੀਦੀ। ਤੇ ਮੈਂ ਪੰਜਾਬ ਦੇ ਸਮੂਹ ਸਿਨੇਮਾ ਮਾਲਕਾਂ ਨੂੰ ਵੀ ਇਹ ਅਪੀਲ ਕਰਨੀ ਚਾਹੁੰਦਾ ਕਿ ਇਹੋ ਜਿਹੀ ਮਾੜੀ ਔਰਤ ਦੀ ਕਦੇ ਵੀ ਫਿਲਮ ਨਾ ਲਾਈ ਜਾਵੇ। ਮੈਨੂੰ ਅੱਗੇ ਵੀ ਮੇਰੇ ਪਹਿਲਾਂ ਪੱਤਰਕਾਰ ਭਰਾ ਪੁੱਛ ਕੇ ਗਏ ਆ ਕਿ ਦੂਜੇ ਸਿਨੇਮੇ ਵਾਲੇ ਤਾਂ ਬੜੀ ਕਮਾਈ ਕਰ ਜਾਣਗੇ ਜੀ। ਇਹੋ ਜਿਹੀ ਕਮਾਈ ਲਾਹਨਤ ਆ ਜਿਹੜੇ ਇਹੋ ਜਿਹੀ ਕਮਾਈ ਖਾਂਦੇ ਆ ਜਾਂ ਕਰਦੇ ਆ, ਜਿਨ੍ਹਾਂ ਨੇ ਸਭ ਤੋਂ ਉੱਤੇ ਸਾਡੀ ਪਹਿਲਾਂ ਕੌਮ ਆ। ਮੈਂ ਵੀ ਜੱਟ ਸਿੱਖ ਘਰਾਣੇ ਦੇ ਵਿੱਚ ਜਨਮ ਲਿਆ। ਮੈਂ ਬਤੌਰ ਕਿਸਾਨ, ਬਤੌਰ shiromani akali dal ਦਾ ਵਰਕਰ ਹੋਣ ਦੇ ਨਾਤੇ ਮੇਰਾ ਇਨਸਾਨੀਅਤ ਦੇ ਤੌਰ ਤੇ ਇਹ ਮੇਰਾ ਇੱਕ ਮੁੱਢਲਾ ਫਰਜ਼ ਬਣਦਾ ਸੀ ਕਿ ਮੈਂ ਇਸ ਮਾੜੀ ਔਰਤ ਦੀ ਕਦੇ ਫਿਲਮ ਕੀ, ਉਹਦਾ ਨਾਮ ਹੀ ਨਾ ਲਵਾਂ, ਉਹਦਾ ਪੋਸਟਰ ਤੱਕ ਵੀ ਆਪਦੇ ਸਿਨੇਮੇ ਦੇ ਵਿੱਚ।